ਸੁਣਾ ਬਿਸ਼ਨੀਏ।
ਤੈਨੂੰ ਪਤਾ ਵਿਆਹ ਦੇ ਦਿਨ ਚੱਲਦੇ ਸੀ।
ਅੱਛਾ।
ਕਹਿੰਦੀ ਆਪਾਂ ਚੱਲਦੇ ਆ ਬਾਜ਼ਾਰ, ਆਪਾਂ ਮਠਿਆਈ ਟੇਸਟ ਕਰਕੇ ਆਉਣੇ ਆ, ਆਪਾਂ ਵਿਆਹ 'ਚ ਕਿਹੜੀ ਮਠਿਆਈ ਪਾਉਣੀ ਹੈ।
ਨੀ ਅੱਛਾ, ਨੀ ਫੇਰ?
ਮਾਮੀ ਬੁਲਾਈ ਸੀ ਵਿਆਹ ਦੇ ਮੁੰਡੇ ਨੇ, ਮਾਮੀ ਤੁਸੀਂ ਆ ਜਾਓ, ਆਪੇ ਆ ਕੇ ਚੈੱਕ ਕਰ ਜਾਓ।
ਅੱਛਾ।
ਇਹ ਆ ਗਈ ਸਰਦਾਰੀ ਸੀ ਮਾਮੀ ਦੀ ਪੂਰੀ।
ਅੱਛਾ, ਨੀ ਮਾਮੀ ਦੀ ਸਰਦਾਰੀ ਦੀ। ਅੱਛਾ, ਨੀ ਫੇਰ ਕੀ ਹੋਇਆ?
ਆ ਗਈ ਕੁੜੇ, ਹਲਵਾਈ ਦੀ ਦੁਕਾਨ 'ਚ ਵੜ ਗਈ।
ਅੱਛਾ।
ਕਹਿੰਦੀ ਇਹ ਕਿੰਨੇ ਦੀ ਆ, ਇਹ ਕਿੰਨੇ ਦੀ ਆ, ਇਹ ਕਿੰਨੇ ਦੀ ਆ।
ਅੱਛਾ।
ਰੇਟ ਇਹਨੇ ਸਾਰੀਆਂ ਦੇ ਪੁੱਛ ਲਏ।
ਨੀ ਮੇਰੀ ਸੁਣ ਗੱਲ, ਨੀ ਚੰਡੀਗੜ੍ਹ ਸੁਖਨਾ ਏਡਾ ਬੜਾ ਸ਼ਹਿਰ ਹੈ, ਨੀ ਇੱਥੇ ਕਿਹੜਾ ਕੋਈ ਰੇਟ ਪੁੱਛਦਾ?
ਹਾਂ, ਸ਼ਹਿਰ ਹੈ। ਰੇਟ ਆਹ ਲਿਖੇ ਹੋਏ ਸੀ। ਨਹੀਂ ਮੇਰੀ ਗੱਲ ਸੁਣ, ਲਿਖੇ ਤਾਂ ਹੋਏ ਸੀ ਰੇਟ, ਇਹ ਫੇਰ ਵੀ ਪੁੱਛ ਗਈ ਕੀ ਪਤਾ ਘੱਟ ਵੱਧ ਕਰੇ ਲਵੇ।
ਅੱਛਾ। ਨੀ ਫੇਰ? ਅੱਛਾ। ਅੱਛਾ।
ਆਹੋ, ਇਹਨੇ ਕੀ ਕਰਿਆ ਭੈਣੇ, ਜਿੰਨੇ ਵੀ ਪ- ਪਈ ਸੀ ਮਠਿਆਈ, ਇਹਨੇ ਤਾਂ ਭੈਣੇ ਹਰੇਕ ਚੋਂ ਇੱਕ ਇੱਕ ਪੀਸ ਲੈ ਲਿਆ।
ਅੱਛਾ। ਅੱਛਾ।
ਇੱਕ ਇੱਕ ਪੀਸ ਲੈ ਲਿਆ।
ਅੱਛਾ।
ਇਹਦੀ ਅੱਖ ਤੋਂ ਲੱਡੂ ਬਚ ਗਏ।
ਬੂ ਮੈਂ ਮੱਚ ਗਈ।
ਜਦ ਇਹ ਦੁਕਾਨ ਤੋਂ ਨਿਕਲਣ ਲੱਗੀ ਬਾਹਰ, ਇਹਨੇ ਚੱਕ ਕੇ ਲੱਡੂ ਐ ਲੁਕੋ ਲਿਆ ਨਾ ਚੁੰਨੀ ਥੱਲੇ।
ਨੀ ਫੇਰ? ਅੱਛਾ। ਨੀ ਫੇਰ?
ਹਲਵਾਈ ਵੀ ਢਹਿ ਜਿਹੜਾ ਖਚਰਾ ਸੀ ਕਮੀਨਾ, ਉਹਨੇ ਵੀ ਦੇਖ ਲਈ ਵੀ ਕਿਲੋ ਡੇਢ ਕਿਲੋ ਦੀ ਮਠਿਆਈ ਇਹ ਖਾ ਗਈ।
ਬੂ ਮੈਂ ਮੱਚ ਗਈ। ਨੀ ਅੱਛਾ। ਖਾ ਗਈ।
ਜਾਂਦੇ ਹੋਏ ਲੱਡੂ ਵੀ ਝੋਲੀ ਚ ਪਾ ਗਈ।
ਹੋਰ ਭੈਣੇ?
ਹਲਵਾਈ ਨੇ ਮਾਰੀ ਅੱਖ ਨੀ ਬੀਬੀ,
ਇੱਥੇ ਲੱਡੂ ਰੱਖਣ ਬੀਬੀ, ਇੱਥੇ ਲੱਡੂ ਰੱਖਣ ਬੀਬੀ, ਰੱਖਣ ਬੀਬੀ, ਇੱਥੇ ਲੱਡੂ ਰੱਖਣ ਬੀਬੀ, ਇੱਥੇ ਲੱਡੂ ਰੱਖਣ ਬੀਬੀ, ਇੱਥੇ ਲੱਡੂ ਰੱਖਣ ਬੀਬੀ, ਇੱਥੇ ਲੱਡੂ ਰੱਖਣ।
ਫੇਰ ਵੀ ਨੀ ਘਟੀ।
ਅੱਛਾ।
ਲੱਡੂ ਤਾਂ ਇਹ ਲੱਡੂ ਤਾਂ ਇਹ ਰੱਖਿਆ ਹੀ।
ਅੱਛਾ।
ਕਹਿੰਦੀ ਚੱਲ ਕੋਈ ਨਾ, ਹੁਣ ਅੱਖ ਮਾਰਤੀ, ਲੱਡੂ ਰੱਖੇ ਦਿੰਦੀ ਆ।
ਬੂ ਮੈਂ ਮੱਚ ਗਈ, ਬਿੱਲੀ ਅੱਖਾਂ ਵਾਲੀ ਹੈ ਭੈਣੇ।
ਆਹ ਬਿੱਲੀ ਅੱਖਾਂ ਵਾਲੀ ਆ।
ਹਾਂ।
ਉਹ ਕਹਿੰਦਾ ਜੇ ਇਹਨੇ ਦੂ- ਕਹਿੰਦਾ ਜੇ ਅੱਖ ਇਹਨੇ ਮਾਰਤੀ ਨਾ, ਮੈਨੂੰ ਜ਼ਹਿਰ ਚੜਾ ਦੇਣੀ ਆ।
ਅੱਛਾ।
ਆਹ ਨਗੀਨਣ ਆ, ਅੱਖਾਂ ਦੇ ਬਿੱਲੀਆਂ
ਹਾਏ ਹਾਏ, ਨੀ ਨਾਮ ਦੀਆਂ ਨਗੀਨਾ ਪੈਸੇ ਪੂਸੇ ਕੱਢਦੀ ਨਹੀਂ।
ਨਾਮ ਦੀ ਨਗੀਨਣ ਹੁੰਦਾ ਸਕੀਨਣ।
ਅੱਛਾ, ਨੀ ਫੇਰ ਕੀ ਹੋਇਆ?
ਫੇਰ ਕੀ ਆ, ਸੂਟ ਲੈਣ ਚਲ ਗਈ ਸਤਾਰਾਂ ਦੀ ਮਾਰਕੀਟ 'ਚ।
ਅੱਛਾ।
ਕਹਿੰਦੀ ਸੂਟ ਵੀ ਉਹ ਪਾਉਣਾ ਜਿਹੜਾ ਕਿਸੇ ਦੇ ਨਾ ਹੋਵੇ।
ਨੀ ਫੇਰ?
ਅੱਜ ਤਾਂ ਕਲਚਰ ਦੇ ਟਾਈਮ ਨਾਲ ਥੋੜਾ ਹਿਸਾਬ ਦਾ ਪਾ ਕੇ ਆਈ ਆ।
ਅੱਛਾ।
ਜਿਹੜਾ ਕੱਲ ਨੂੰ ਸੂਟ ਪਾਉਣਾ ਕੁੜੇ ਪੱਚੀ ਹਜ਼ਾਰ ਦਾ ਲੈ ਕੇ ਆਈ ਆ।
ਅੱਛਾ, ਕਹਿੰਦੀ ਮਾਮੇ ਚਮਕੂ।
ਮਾਮੀਆਂ ਚੌਂਕੂ ਵਿਆਹ ਨੂੰ ਕੁੜੀ ਨੂੰ ਫੇਲ ਕਰੂਗੀ ਇਹ ਤਾਂ।
ਅੱਛਾ, ਨੀ ਫੇਰ ਦੱਸ ਕੀ ਹੋਇਆ ਪਿਛਲੀ?
ਹਾਂ। ਫੇਰ ਕੀ ਹੋਇਆ, ਉਹ ਵਿਚਾਰਾ ਭੋਲਾ, ਉਹ ਕਹਿੰਦਾ ਚੱਲ ਤੂੰ ਐ ਕਰ, ਤੂੰ ਸੂਟ ਸਾਟ ਖਰੀਦ ਤੇ ਮੈਂ ਮਾੜਾ ਜਿਹਾ ਘੁੰਮਿਆ, ਮੈਨੂੰ ਕੰਮ ਹੈ ਇੱਕ ਦੋ।
ਅੱਛਾ। ਅੱਛਾ। ਨੀ ਫੇਰ?
ਕਹਿੰਦਾ ਗੱਡੀ ਦੇ ਟਾਇਰਾਂ 'ਚ ਹਵਾ ਘੱਟ ਹੈ, ਹਵਾ ਚੈੱਕ ਕਰਵਾਇਆ ਮੈਂ।
ਅੱਛਾ। ਨੀ ਫੇਰ ਕੀ ਹੋਇਆ?
ਕਹਿੰਦੀ ਚੱਲ ਠੀਕ ਹੈ, ਆ ਜੀ।
ਅੱਛਾ।
ਇਹਨੇ ਕੀ ਕੀਤਾ, ਇਹਨੇ ਭੈਣੇ ਇੱਕ ਪੱਚੀ ਹਜ਼ਾਰ ਦਾ ਸੂਟ ਕਢਾ ਲਿਆ, ਕੋਈ ਵੀਹ ਹਜ਼ਾਰ ਦਾ ਕਢਾ ਲਿਆ।
ਅੱਛਾ। ਅੱਛਾ।
ਇਹਨੇ ਤਾਂ ਭੈਣੇ ਐਡਾ ਬਿੱਲ ਬਣਾਤਾ, ਐਡਾ ਬਿੱਲ,
ਨੀ ਕਿੱਡਾ ਵੇਲ? ਨੀ ਐਡਾ।
ਐਡਾ ਬਿੱਲ ਬਣਾਤਾ।
ਨੀ ਫੇਰ ਕੀ ਹੋਇਆ?
ਜਾਣੇ ਨੇ ਇਹ ਜੀ ਉਹ ਜੀ ਆਏ ਆਏ, ਠੀਕ ਹੈ।
ਅੱਛਾ, ਇਹ ਜੀ ਉਹ ਜੀ।
ਜਿੰਨਾ ਭੈਣੇ ਉਹਦੇ ਵਿਚਾਰੇ ਦੇ ਖਾਤੇ 'ਚ ਬੈਲੈਂਸ ਪਿਆ ਸੀਗਾ, ਉਹ ਤੋਂ ਉੱਪਰ ਦਾ ਇਹ ਬਿੱਲ ਕਟਾਈ ਬੈਠੀ।
ਅੱਛਾ। ਬੂ ਮੈਂ ਮੱਚ ਗਈ। ਨੀ ਫੇਰ ਕੀ ਬਣਿਆ?
ਫੇਰ ਕੀ ਬਣਨਾ ਸੀ, ਉਹਦੇ ਉੱਪਰ ਦਾ ਇਹ ਬਿੱਲ ਕਟਾਈ ਬੈਠੀ।
ਅੱਛਾ।
ਸਾਰੇ ਤਾਂ ਨੇ ਗੂਗਲ ਪੇ ਕਰਤੇ।
ਅੱਛਾ।
ਹੁਣ ਉਹ ਕਹਿੰਦਾ ਵੀ ਕੱਪੜੇ ਮੈਂ ਪੂਰੇ ਦੇਣੇ ਆ, ਕਿਉਂਕਿ ਬੈਗ 'ਚੋਂ ਰੱਖਣੇ ਨਹੀਂ, ਵੀ ਇਹ ਤੁਸੀਂ ਪਸੰਦ ਕਰਨੇ ਤਾਂ ਕੱਪੜੇ ਤੁਹਾਡੇ ਹੀ ਨੇ।
ਅੱਛਾ, ਠੀਕ ਹੈ ਜੀ। ਲੈ ਕੇ ਜਾਣੀ ਹੈ।
ਇਹ ਪਤਾ ਉੱਥੇ ਕੀ ਕਹਿੰਦੀ?
ਕੀ ਕਹਿੰਦੀ?
ਕਹਿੰਦੀ ਐਡਾ ਬਿੱਲ ਆ ਗਿਆ,
ਬੋਲੀ ਦੇ ਨਾਲ ਬੋਲੀ ਜੋੜ ਕੇ,
ਬੋਲੀ ਦੇ ਨਾਲ ਬੋਲੀ ਜੋੜ ਕੇ,
ਬੋਲੀ ਦੇ ਨਾਲ ਬੋਲੀ ਜੋੜ ਕੇ,
ਬੋਲੀ ਦੇ ਨਾਲ ਬੋਲੀ ਜੋੜ ਕੇ।
ਨਾ ਥੱਕਣਾ,
ਨਾ ਥੱਕਣਾ।
ਸ਼ਗਨਾਂ ਵਾਲਾ ਹੱਥੀ ਮਾਰ ਕੇ
ਕਿਹੜਾ ਸ਼ਗਨਾਂ ਵਾਲਾ,
ਨਾ
ਕੜਾ ਨਾ ਥੱਕਣਾ,
ਨਾ ਥੱਕਣਾ।
ਬੇੜਾ ਸ਼ਗਨਾਂ ਵਾਲਾ,
ਬੇੜਾ ਸ਼ਗਨਾਂ ਵਾਲਾ।
ਮਾਰ ਕੇ ਬੱਕਰਾ ਬੇੜਾ।